ਮਾਨਸਾ ਜ਼ਿਲ੍ਹੇ ਦੇ ਪਿੰਡ ਦੂਲੋਵਾਲ ਵਿਖੇ ਨਸ਼ੇ ਦੀ ਵੱਧ ਮਾਤਰਾ ਲੈਣ ਕਾਰਨ ਇੱਕ ਤੀਹ ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਪਿੰਡ ਵਿੱਚ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ, ਪਰ ਕੋਈ ਵੀ ਇਸ ਤੇ ਕਾਰਵਾਈ ਨਹੀਂ ਕਰ ਰਿਹਾ।
ਉਹੀ ਨਸ਼ਾ ਉਹ ਨਸ਼ਾ ਮਿਲਿਆ, ਉਹਦੀ ਜੇਬ ਚੋਂ ਨਸ਼ਾ ਮਿਲਦਾ। ਭਾਈ ਕਹਿ ਰਿਹਾ ਸਾਡੀ ਗਲੀ 'ਚ ਨਸ਼ਾ ਵਿਕਦਾ। ਨਸ਼ਾ ਉਹਨਾਂ ਬੰਦਿਆਂ ਨੇ ਜਿਨ੍ਹਾਂ ਖਿਲਾਫ ਆਪਾਂ ਪਹਿਲਾਂ ਮੁਹਿੰਮ ਚਲਾਈ ਸੀ, ਕਿੱਡੀ ਮੁਹਿੰਮ ਚਲਾਈ ਸੀ, ਕਿੱਡਾ ਕੰਮ ਕਰਿਆ ਸੀ। ਆਪਣੇ ਖਿਲਾਫ ਗਲਤ ਖਬਰਾਂ ਚਲਾਉਂਦੇ ਰਹੇ, ਕਈ ਬੰਦੇ ਬੋਲਦੇ ਰਹੇ ਵੀ ਇੱਥੇ ਨਸ਼ਾ ਨਹੀਂ ਵਿਕਦਾ, ਆਪਾਂ ਨੂੰ ਕਮੈਂਟ ਵੀ ਕਰਦੇ ਰਹੇ ਬੰਦੇ ਬਹੁਤ ਨਾ। ਗੱਲ ਕਰੋ, ਨਸ਼ਾ ਉੱਥੋਂ ਹੀ ਆ ਕੇ ਆਹ ਗਰੀਬ ਬੰਦੇ ਦਾ ਘਰ ਪੱਟਿਆ ਗਿਆ। ਅੱਜ ਦੋ ਕੁੜੀਆਂ ਨੇ, ਉਹਦੀ ਜੇਬ ਚੋਂ ਨਸ਼ਾ ਮਿਲਿਆ, ਕੈਪਸੂਲ ਮਿਲਿਆ, ਸਾਰਾ ਪਿੰਡ ਖੜਾ, ਨਿੱਕੇ ਨਿੱਕੇ ਜਵਾਕ ਨੇ ਉਰੇ। ਤੂੰ ਸੀ ਬੱਚੀ, ਉਹ ਮੁੰਡਾ ਬੁਲਾਇਓ, ਐਡੇ ਐਡੇ ਬੱਚੇ ਕਹਿ ਰਹੇ ਨੇ ਸਾਡਾ ਅਸੀਂ ਨਸ਼ਾ ਖਾਂਦੇ ਆ। ਆ ਗਿਆ ਪੁੱਛ ਲੈ, ਉਰੇ ਆ ਪੁੱਤ। ਇਹ ਤੋਂ ਵੱਡਾ ਇੱਕ, ਇਹ ਤੋਂ ਛੋਟਾ ਸੀ, ਆ ਤੈਨੂੰ ਦਿਖਾਉਣਾ ਹੈਗਾ। ਇਹ ਬੱਚੇ ਨੇ ਉਰੇ ਆ, ਸਾਰਾ ਪਿੰਡ ਖੜਾ ਇਹਨਾਂ ਦਾ, ਪਿੰਡ ਵਾਲਿਆਂ ਨੂੰ ਪੁੱਛਾ ਦੂੰ ਤੈਨੂੰ ਮੈਂ। ਨਸ਼ਾ ਉਵੇਂ ਹੀ ਵਿਕ ਰਿਹਾ। ਆਪਾਂ ਨਾ ਸਰਕਾਰ ਨੂੰ ਮਾੜਾ ਕਹੀਏ, ਨਾ ਪੁਲਿਸ ਨੂੰ ਮਾੜਾ ਕਹੀਏ, ਆਪਾਂ ਦੋਸ਼ ਕਿਉਂ ਦੇਵਾਂਗੇ ਆਪਾਂ ਆਪਦੇ ਆਪ ਨੂੰ ਖੁਦ ਨੂੰ? ਜਦੋਂ ਪਤਾ ਹੈ ਵੀ ਪਿੰਡ 'ਚ ਨਸ਼ਾ ਵਿਕੀ ਜਾਂਦਾ, ਪਿੰਡ ਦੇ ਲੋਕ ਕਿਉਂ ਨਹੀਂ ਉੱਠਦੇ, ਕਿਉਂ ਨਹੀਂ ਲੜਦੇ, ਕਿਉਂ ਨਹੀਂ ਜਾਗਰੂਕ ਹੁੰਦੇ ਵੀ ਨਸ਼ਾ ਤਾਂ ਇਹ ਮੇਨ ਚੀਜ਼ ਦੇਖਿਆ ਜਾ। ਬੱਚਾ ਮੁੰਡਾ ਮਰ ਗਿਆ, ਪੰਦਰਾਂ ਕੈਪਸੂਲ ਖਾਦੇ ਕੱਲ ਉਹਨੇ, ਆਹ ਸਾਰਾ ਪਿੰਡ ਖੜਾ ਹੈਗਾ। ਉਹ ਪੁਲਿਸ ਕਹਿ ਰਹੀ ਨੇ ਫਾਹਾ ਲੈ ਲਿਆ, ਜੇ ਕੁਛ ਮਰਜ਼ੀ ਕਰ ਲਿਆ ਚਾਹੇ, ਮੌਤ ਤਾਂ ਨਸ਼ੇ ਦੇ ਵੇਬ ਨਾਲ ਹੋਈ ਹੈ, ਘਰੇ ਲੜਾਈ ਹੋਈ ਹੈ, ਉਹਨੇ ਉਹ ਪੂਰਾ ਹੋ ਗਿਆ। ਘਰਾਂ ਵਾਲੀ ਉਹਦੀ ਕਹਿ ਕੇ ਆ ਵੀ ਸਾਡੇ ਘਰੇ ਭਾਈ ਮੁੰਡੇ ਨੂੰ ਨਸ਼ਾ, ਉਹ ਕਹਿੰਦੇ ਸਤਾਈ ਦੇਵਾਂਗੇ। ਹੁਣ ਅਗਲੇ ਪਿੱਛੇ ਵੱਡੀਆਂ ਪਾਵਰਾਂ ਨੇ, ਕੀ ਕਰ ਸਕਦੇ ਆ? ਰੋਜ਼ ਲੜਦੇ ਆ ਉਹਨਾਂ ਨਾਲ, ਐਡਾ ਐਡਾ ਸਮਾਨ ਤੋਂ ਫੜ ਲਿਆ, ਇੰਨੀਆਂ ਉਹਦੇ ਪ੍ਰੂਫ ਦੇ ਤੇ।
ਆ।
ਇਹਨਾਂ ਨਾਲ ਸੂਬਾ ਸਿੰਘ ਹੈ ਜੀ। ਇਹਨਾਂ ਨੇ ਨਸ਼ੇ ਕਰਦੇ, ਸਿਗਨੇਚਰ ਖਾਂਦਾ ਸੀਗਾ ਜੀ।
ਹੂੰ। ਕਦੋਂ ਮੌਤ ਹੋਈ ਹੈ, ਕਿਵੇਂ ਹੋਈ ਹੈ, ਕਿੱਥੋਂ ਲੈ ਕੇ ਆਉਂਦੇ ਸੀ ਇਹ ਨਸ਼ਾ?
ਇਹਨਾਂ ਸਾਡੇ ਗੁਆਂਢੀਆਂ ਦੇ ਵੇਚਦੇ ਜੀ ਬਾਦਨ ਕੇ, ਉਹਨਾਂ ਦੇ ਉਹਨਾਂ ਦੇ ਘਰੇ ਵੀ ਕਹਿ ਕੇ ਉਹਦੇ ਉਹਦੀ ਬਾਦਨ ਦੇ ਘਰ ਵਾਲੀ ਨੂੰ, ਉਹ ਮੈਨੂੰ ਕਹਿੰਦੀ ਅਸੀਂ ਤਾਂ ਹੀ ਵੇਚਾਂਗੇ, ਕਹਿੰਦੀ ਸਰੇਆਮ ਹੀ ਵੇਚਦੇ ਆ, ਕਹਿੰਦੀ ਇਹ ਕਿ ਮੈਨੂੰ ਜੇ ਮੈਂ ਕਹਿਤਾ ਸੀ ਤਾਂ ਇਹਨੂੰ ਦੱਸ ਕੇ ਹੱਥ ਨਹੀਂ ਜੀ ਮੇਰੇ ਨਾਲ ਲੜਵਾਤਾ ਜੀ। ਮੈਨੂੰ ਉਹਦੇ ਮੈਨੂੰ ਰਾਤ ਨੂੰ ਕਹੇ ਬਾਰਾਂ ਇੱਕ ਵਜੇ ਜੀ ਮੇਰੇ ਘਰੋਂ ਨਿਕਲ ਜਾਓ।
ਹੂੰ।
ਹਾਂਜੀ।
ਇਹ ਤੁਸੀਂ ਇਸ ਸੰਬੰਧੀ ਕੋਈ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਸੀ?
ਨਾ ਜੀ, ਪੁਲਿਸ ਨੂੰ ਕਿਸੇ ਨੂੰ ਨੀ ਕਿਹਾ ਜੀ।
ਹੂੰ। ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਇੱਥੇ?
ਵਾਧੂ ਹੈ ਜੀ ਨਸ਼ਾ ਤਾਂ।
ਕਦੋਂ ਤੋਂ ਨਸ਼ੇ ਕਰਦਾ ਸੀ ਇਹ?
ਇਹ ਤਾਂ ਹੁਣ ਹੀ ਲੱਗਿਆ ਜੀ, ਹੋ ਗਏ ਮਹੀਨਾ ਦੋ ਮਹੀਨੇ ਵਾਂਗੂ ਤਾਂ ਹੁਣ ਪੱਕੇ ਹੀ ਹੋ ਗਿਆ ਜੀ। ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਦੋਂ ਹਟ ਗਿਆ ਸੀਗਾ ਜੀ ਖਾਣੋਂ, ਹੁਣ ਬਾਹਲਾ ਲੱਗ ਗਿਆ ਜੀ ਹੁਣ ਖਾਣਾ।
ਪਰਿਵਾਰ ਦੇ ਵਿੱਚ ਕਿੰਨੇ ਜਣੇ ਹੋ ਤੁਸੀਂ?
ਅਸੀਂ ਪੰਜ ਤਾਂ ਅਸੀਂ ਸੀ ਜੀ, ਦੋ ਮੇਰਾ ਇੱਕ ਦਿਓਰ, ਇੱਕ ਮੇਰਾ ਸਹੁਰਾ, ਸੱਤ ਮੈਂ ਘਰ ਆ ਜੀ ਮੈਂਬਰ ਸੀਗੇ।
ਸਰਕਾਰ ਕਹਿੰਦੀ ਹੈ, ਕਹਿੰਦੀ ਨਸ਼ੇ ਬੰਦ ਹੋ ਗਏ, ਨਸ਼ੇ ਵਿਕਣੋਂ ਹਟ ਗਏ, ਬਹੁਤ ਜ਼ਿਆਦਾ ਕੰਟਰੋਲ ਕੀਤਾ ਗਾ।
ਨਾ ਜੀ, ਕੋਈ ਵਿਕਣੋਂ ਨਹੀਂ ਹਟੇ ਜੀ, ਜਿਵੇਂ ਵਧੀ ਜਾਂਦੇ ਆ ਜੀ, ਉਹ ਦੁ- ਦੁੱਗਣੇ ਦੀ ਜਾਂਦੇ ਆ ਸੂਆਂ ਦੀ। ਇਹ ਤਾਂ ਸ- ਜਮੀ ਸਰੇਆਮ ਹੀ ਬਣਦੇ ਆ ਜੀ। ਇਹ ਤਾਂ ਵੀਹਾਂ 'ਚ ਜੇ ਕੋਈ ਹੋਰ ਵੀ ਲੈਣਾ ਆਉਂਦਾ, ਉਹਨਾਂ ਨੂੰ ਵੀ ਵੀਹਾਂ 'ਚ ਖੜ ਕੇ ਐਂ ਫੜਾਉਂਦੇ ਆ ਜੀ। ਉਹਨਾਂ ਦੀ ਜੇਬਾਂ 'ਚ ਪ- ਬ- ਪੱਤੇ ਪਾਉਂਦੇ ਆ ਜੀ। ਅਸੀਂ ਆਪ ਦੇਖਿਆ ਦੇਖੀ।
ਕੋਈ ਪੁਲਿਸ ਕਾਰਵਾਈ ਨਹੀਂ ਕਰਦੀ? ਪੁਲਿਸ ਆਉਂਦੀ ਹੈ ਇੱਥੇ ਕੋਈ ਚੈਕਿੰਗ ਕਰਨ?
ਕੋਈ ਨਹੀਂ ਆਉਂਦਾ ਜੀ, ਕਿਸੇ ਨੂੰ ਨਹੀਂ ਦੇਖਿਆ ਜੀ ਇਸ ਅੱਜ ਤੱਕ ਆਉਂਦਿਆਂ ਨੂੰ।
ਕੀ ਮੰਗ ਕਰਦੇ ਹੋ?
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਜਿਵੇਂ ਮੇਰੇ ਘਰੋਂ ਬੰਦਾ ਗਿਆ ਗਾ, ਇਹਨਾਂ ਨੂੰ ਵੀ ਬਰਾਬਰ ਸਜ਼ਾ ਹੋਣਾ ਆਈ ਚਾਹੀਦੀ ਹੈ ਜੀ।
ਹਾਂਜੀ, ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਅਣਹੋਣੀ ਘਟਨਾ ਵਾਪਰੀ ਹੈ। ਮੇਰੇ ਪਿੰਡ ਦੇ ਸੂਬਾ ਸਿੰਘ ਪੁੱਤਰ ਕੱਪਾ ਸਿੰਘ, ਜੋ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਉਸ ਨੂੰ ਆ ਜਿਹੜੇ ਜ਼ਹਿਰ ਪਿੰਡਾਂ ਦੇ ਵਿੱਚ ਵਿਕ ਰਹੀ ਹੈ ਨਸ਼ੇ, ਉਹਨਾਂ ਨੇ ਅੱਜ ਉਹਦਾ ਘਰ ਉਜਾੜ ਦਿੱਤਾ। ਉਹਦੇ ਤਿੰਨ ਬੱਚੇ ਆ ਬੈਠੇ ਨੇ ਤੇ ਉਹਦੀ ਘਰ ਵਾਲੀ ਹੈ ਨੌਜਵਾਨ। ਤੇ ਇੱਥੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਇਹ ਨਸ਼ਾ ਹੈ, ਇਹਨੇ ਇੰਨਾ ਘਰ ਕਰ ਲਿਆ ਪਿੰਡ ਦੇ ਵਿੱਚ ਕੈਪਸੂਲਾਂ ਨੇ ਵੀ ਬੱਚਾ ਬੱਚਾ ਛੋਟੇ ਤੋਂ ਲੈ ਕੇ ਵੱਡੇ ਤੋਂ ਲੈ ਕੇ ਬੱਚਾ ਬੱਚਾ ਖਾ ਰਿਹਾ ਇਹਨੂੰ, ਤੇ ਇਹਦੇ ਖਾਏ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਰਿਹਾ। ਪਿੰਡ ਦੇ ਵਿੱਚ ਇਹ ਪਰਿਵਾਰ ਦੇ ਕਹਿਣ ਦੇ ਮੁਤਾਬਕ ਨਸ਼ਾ ਵੇਚ ਰਹੇ ਨੇ, ਤੇ ਉਹਨਾਂ ਨ- ਨਸ਼ਾ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਤੇ ਪੁੱਛਗਿੱਛ ਕੀਤੀ ਜਾਵੇ, ਉਹਨਾਂ ਤੋਂ ਪੂਰੀ ਇਹਦੀ ਕਾਰਵਾਈ ਕੀਤੀ ਜਾਵੇ, ਇਨਕੁਆਇਰੀ ਕੀਤੀ ਜਾਵੇ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਵੱਲ ਦੇਖਿਆ ਜਾਵੇ, ਇਹਨਾਂ ਦਾ ਘਰ ਉੱਜੜ ਗਿਆ, ਛੋਟੇ ਛੋਟੇ ਬੱਚੇ ਨੇ, ਕਿਵੇਂ ਇਹ ਗੁਜ਼ਾਰਾ ਕਰਨਗੇ, ਕਿਵੇਂ ਇਹ ਰਹਿਣਗੇ? ਤੇ ਇਹਦੇ ਇਹਦਾ ਪਤੀ ਆ ਉਹ ਨਸ਼ੇ ਦੀ ਡੋਜ਼ ਨਾਲ ਮਰ ਗਿਆ।
ਗੁਰਪ੍ਰੀਤ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ? ਲਗਾਤਾਰ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ, ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ।
ਪੁਲਿਸ ਤਾਂ ਆਪਦੇ ਦਾਅਵੇ ਆਪਦੀ ਡਿਊਟੀ ਮੁਤਾਬਕ ਕਰਦੀ ਆ, ਛਾਪੇ ਮਾਰਦੀ ਆ, ਲੇਕਿਨ ਆ ਪੁਲਿਸ ਨੂੰ ਚਾਹੀਦਾ, ਪੁਲਿਸ ਨੂੰ ਸਾਰਾ ਪਤਾ ਹੈ ਵੀ ਕਿੱਥੇ ਨਸ਼ਾ ਵਿਕਦਾ ਹੈ, ਕੌਣ ਹੈ ਉਹ, ਕਿਉਂਕਿ ਸਾਰੇ ਨੰਬਰ ਟਰੇਸ ਉਹ ਕਰਦੀ ਹੈ। ਹਰ ਇੱਕ ਬੰਦਾ ਇੱਕ ਦੂਜੇ ਤੇ ਗੱਲ ਸਿੱਟਦਾ ਵੀ ਆਪਾਂ ਕਿਸੇ ਨਸ਼ੇ ਵਾਲੇ ਨਾਲ ਕਿਉਂ ਬੈਰ ਪਾਈਏ, ਆਪਾਂ ਨੂੰ ਕੀ ਲੋੜ ਪੈਂਦੀ ਹੈ। ਲੇਕਿਨ ਚੰਗੇ ਕੰਮਾਂ ਨੂੰ ਕੋਈ ਬਾਹਰ ਆਉਂਦਾ ਸੂਰਮਾ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਪੁਲਿਸ ਦਾਅਵੇ ਕਰਦੀ ਹੈ ਵੀ ਅਸੀਂ ਨਸ਼ੇ ਵਾਲੇ ਸਮਗਲਰਾਂ ਨੂੰ ਪੂਰੀ ਉਹਨਾਂ ਤੇ ਸਾਡੀ ਇਨਕੁਆਇਰੀ ਉਹ ਜਾਂਚ ਚੱਲਦੀ ਹੈ ਜੀ, ਅਸੀਂ ਫੜਦੇ ਆਂ, ਐਂ ਕਰਦੇ ਹਾਂ, ਨਹੀਂ, ਕੋਈ ਜਾਂਚ ਨਹੀਂ ਚੱਲਦੀ, ਸਾਰੇ ਉਵੇਂ ਤੋਂ ਵਿਕ ਰਹੇ ਆ।